ਸਤਿ ਸ਼੍ਰੀ ਅਕਾਲ ਮਾਈ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ। ਸੋ ਗਾਇਸ, ਅੱਜ ਆਪਾਂ ਧੀਆਂ ਬਾਰੇ ਗੱਲ ਕਰਨ ਲੱਗੇ ਹਾਂ। ਸੋ ਮਤਲਬ ਇਹ ਪ੍ਰੈਕਟੀਕਲ ਆ, ਮਤਲਬ ਹੋ ਰਿਹਾ ਇਹ ਜੋ ਮੈਂ ਕਹਿਣ ਲੱਗੀ ਹਾਂ ਕਿ ਧੀਆਂ ਹੁੰਦੀਆਂ ਆ ਆਪਣੇ, ਹਨਾ। ਹੁਣ ਤਾਂ ਚਲੋ ਆਪਣੇ ਸਮਾਂ ਬਦਲ ਗਿਆ, ਧੀਆਂ ਨੂੰ ਮਤਲਬ ਵਧੀਆ ਸਮਝਦੇ ਆ ਜਦੋਂ ਹੋ ਜਾਂਦੀਆਂ। ਪਹਿਲਾਂ ਵਾਲੇ ਸਮਿਆਂ 'ਚ ਤਾਂ ਵਧੀਆ ਵੀ ਨਹੀਂ ਸਮਝਦੇ ਸੀ ਧੀ ਹੋਣੀ। ਤੇ ਮੇਰੇ ਖੁਦ ਦੇ ਤਿੰਨ ਬੇਟੀਆਂ ਏ, ਜੋ ਕਿ ਇੱਕ ਮੈਂ ਆਪਣੀ ਮੋਮ ਨੂੰ ਦਿੱਤੀ ਹੋਈ ਆ, ਦੋ ਮੇਰੇ ਕੋਲੇ ਆ। ਸੋ ਗਾਇਸ, ਮੈਂ ਇਹ ਕਹਿੰਦੀ ਆ ਕਿ ਆਪਾਂ ਆਪਣੀਆਂ ਧੀਆਂ ਨੂੰ ਪੜ੍ਹਾਈਏ, ਇੰਡੀਪੈਂਡੈਂਟ ਬਣਾਈਏ, ਪੜ੍ਹਾ ਲਿਖਾ ਕੇ, ਹਨਾ, ਉਹਨਾਂ ਨੂੰ ਵਧੀਆ ਬਣਾਈਏ। ਕਿਉਂਕਿ ਆਪਾਂ ਇਹ ਜਿਹੜੇ, ਹਨਾ, ਕਿ ਆਪਾਂ ਕਹਿ ਦਿੰਦੇ ਆ ਕਿ ਮਤਲਬ ਧੀਆਂ ਆ ਗਈਆਂ, ਇਹਨਾਂ ਨੇ ਅਗਲੇ ਘਰੇ ਜਾਣਾ ਏ, ਇਹਨਾਂ ਨੇ ਅਗਲੇ ਘਰੇ ਜਾਣਾ ਏ। ਚਲੋ ਹਨਾ, ਆਪਾਂ ਵਿਆਹ ਦਿੰਦੇ ਹਾਂ, ਪਰ ਅਗਲਾ ਘਰ ਕਿਹੋ ਜਿਹਾ ਮਿਲਦਾ? ਕਈ ਵਾਰੀ ਚੰਗਾ ਮਿਲਦਾ, ਕਈ ਵਾਰੀ ਚੰਗਾ ਘਰ ਮਿਲਦਾ ਹੀ ਨਹੀਂ ਗਾ, ਹਨਾ। ਤੇ ਉਹਨਾਂ ਨੂੰ ਤੰਗ ਕਰਦੇ ਆ, ਕੁੱਟਦੇ ਆ, ਮਾਰਦੇ ਆ, ਮਿਹਣੇ ਤਾਨੇ ਕਹਿ ਦਿੰਦੇ ਆ, ਆਪਦੇ ਘਰੇ ਚਲੀ ਜਾ, ਇੱਥੇ ਤੇਰਾ ਕੀ ਆ, ਹਨਾ। ਸੋ ਗਾਇਸ, ਮਤਲਬ ਧੀਆਂ ਫਿਰ ਕਿੱਥੇ ਜਾਣ, ਹਨਾ? ਮਤਲਬ ਧੀਆਂ ਦਾ ਘਰ ਫਿਰ ਕਿੱਥੇ ਆ? ਮੈਨੂੰ ਤਾਂ ਅੱਜ ਤੱਕ ਇਹੀ ਸਮਝ ਨਹੀਂ ਆਈ ਕਿ ਪੇਕੇ ਕਹਿ ਦਿੰਦੇ ਆ ਵੀ ਧੀਆਂ ਦਾ ਘਰ ਬੇਗਾਨਾ ਹੈ, ਹਨਾ, ਤੇ ਸਹੁਰੇ ਕਹਿ ਦਿੰਦੇ ਆ ਵੀ ਇਹ ਤੁਹਾਡਾ ਘਰ ਨਹੀਂ ਗਾ। ਸੋ ਗਾਇਸ, ਮਤਲਬ ਧੀਆਂ ਨੂੰ ਇੰਡੀਪੈਂਡੈਂਟ ਬਣਾਈਏ ਆਪਾਂ, ਹਨਾ। ਮੈਨੂੰ ਖੁਦ ਨੂੰ ਮਤਲਬ ਡਰ ਲੱਗਦਾ ਕਿ ਮੇਰੇ ਮਤਲਬ ਧੀਆਂ ਏ, ਮੈਂ ਧੀਆਂ ਦੀ ਮਾਂ ਏ, ਹਨਾ। ਤੇ ਮਤਲਬ ਆਪਣੀਆਂ ਧੀਆਂ ਨੂੰ ਆਪਾਂ ਵਧੀਆ ਮਤਲਬ ਦੇਣਾ ਚਾਹੁੰਦੇ ਹਾਂ ਲਾਈਫ, ਗੁੱਡ ਲਾਈਫ ਹੋਵੇ, ਹਨਾ, ਵੀ ਜੋ ਆਪਣੀ ਲਾਈਫ ਬੀਤ ਰਹੀ ਆ, ਹਨਾ, ਵੀ ਉਹ ਨਾ ਹੋਵੇ। ਆਪਣੀਆਂ ਧੀਆਂ ਦੀ ਵਧੀਆ ਲਾਈਫ ਬਣਾਉਣ ਵਾਸਤੇ, ਹਨਾ, ਜੋ ਵੀ ਮਤਲਬ ਦਿਨ ਰਾਤ ਕਰਕੇ, ਹਨਾ, ਵੀ ਆਪਾਂ ਕੁਛ ਵੀ ਕਰ ਸਕਦੇ ਹਾਂ ਆਪਦੇ ਬੱਚਿਆਂ ਖਾਤਰ। ਪਰ ਆਪਣੀ ਧੀਆਂ ਨੂੰ ਮੇਰੀ ਰਿਕੁਐਸਟ ਆ ਹੱਥ ਜੋੜ ਕੇ ਕਿ ਆਪਣੀਆਂ ਧੀਆਂ ਨੂੰ ਇੰਡੀਪੈਂਡੈਂਟ ਬਣਾਓ, ਪੜ੍ਹਾਓ, ਲਿਖਾਓ। ਤੇ ਮੇਰੀ ਇੱਕ ਸਰਕਾਰ ਨੂੰ ਵੀ ਬੇਨਤੀ ਆ, ਹਨਾ, ਵੀ ਧੀਆਂ ਨੂੰ ਜੋਬ ਜ਼ਰੂਰ ਮਿਲਣੀ ਚਾਹੀਦੀ ਆ। ਹਰ ਇੱਕ ਜਿਹੜੀ ਧੀ ਆ, ਉਹਨੂੰ ਸਰਕਾਰੀ ਜੋਬ ਜ਼ਰੂਰ ਮਿਲਣੀ ਚਾਹੀਦੀ ਆ, ਕਿਉਂਕਿ ਉਹ ਧੀ ਜਿਹੜੀ ਜੋਬ 'ਤੇ ਲੱਗੀ ਹੋਊਗੀ, ਕਮ ਸੇ ਕਮ ਉਹਦੀ ਰਿਸਪੈਕਟ ਤਾਂ ਹੋਊਗੀ, ਉਹਨੂੰ ਇੰਡੀਪੈਂਡੈਂਟ ਤਾਂ ਹੋਊਗੀ ਉਹ। ਤੇ ਮੇਰੀ ਸਰਕਾਰ ਨੂੰ ਇਹ ਬੇਨਤੀ ਆ ਕਿ ਜੋ ਕਿ ਪੰਜਾਬ ਦੀਆਂ ਜਾਂ ਕਿਸੇ ਵੀ ਸਟੇਟ ਦੀਆਂ ਧੀਆਂ ਏ, ਧੀਆਂ ਨੂੰ ਪਲੀਜ਼ ਰਿਕੁਐਸਟ ਆ, ਧੀਆਂ ਨੂੰ ਅੱਗੇ ਲੈ ਕੇ ਆਓ। ਧੀਆਂ ਨੂੰ ਕਹਿ ਦਿੰਦੇ ਆ ਸਰਕਾਰ ਵੀ ਧੀਆਂ ਅੱਗੇ ਆ, ਪਰ ਧੀਆਂ ਹਜੇ ਵੀ ਬਹੁਤ ਪਿੱਛੇ ਆ। Thank you.